ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ, ਫੇਸਬੁੱਕ ਤੇ ਪੇਜ ਹੈ ਤੇ RK59 kennel ਆਪਣਾ YouTube ਤੇ ਚੈਨਲ ਹੈ। ਤੇ ਹੋਰ ਮੇਰੀ YouTube family ਹੋਰ ਵਧੀਆ ਹੋਵੋਗੇ। ਤੇ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵੀ dog show ਦੀਆਂ ਵੀਡੀਓ ਮਿਲ ਰਹੀਆਂ ਨੇ ਲਗਾਤਾਰ, ਤੁਹਾਡਾ ਪਿਆਰ ਵੀ ਬਹੁਤ ਮਿਲ ਰਿਹਾ। ਤੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਆਪਣੇ ਫੇਸਬੁੱਕ ਪੇਜ ਤੇ ਵੀ ਫੋਲੋ ਕਰੋ, ਠੀਕ ਹੈ। ਤੇ ਅੱਗੇ ਤੁਹਾਨੂੰ dog show ਦੀ ਵੀ ਵੀਡੀਓ ਦਿਖਾਵਾਂਗੇ ਤੇ ਪੱਪੀ ਮਾਰਕੀਟ ਦੀ ਵੀ। ਸਤਿ ਸ਼੍ਰੀ ਅਕਾਲ ਗੁਰਵਿੰਦਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਉਹ ਪਹੁੰਚ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਆਪਣੀ ਨਾ YouTube family ਕਹਿੰਦੀ ਰਹਿੰਦੀ ਹੈ ਅਲੱਗ-ਅਲੱਗ ਵੀਡੀਓ ਵੀ, ਠੀਕ ਹੈ ਨਾ, ਪੱਪੀ ਦੀ ਆਣੀ ਚਾਹੀਦੀ ਆ। ਮੈਂ ਸਟਾਰਟਿੰਗ ਅਜੇ ਪਹੁੰਚੇ ਸੀਗੇ ਪਟਿਆਲਾ dog show ਦੇ ਵਿੱਚ, ਆਪਾਂ ਨੂੰ ਮਿਲਿਆ ਇੱਕ ਬਹੁਤ ਹੀ ਖੂਬਸੂਰਤ dog TM ਦਾ, ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਜੀ। ਬਾਕੀ ਬਾਈ ਜੀ ਘੁਮਾ ਕੇ ਦਿਖਾਈਓ, ਦੇਖੋ ਤੇ ਨਾਲ ਹੀ ਨਾ Chow Chow ਦੀ ਬੱਚਾ ਹੈ, ਦੇਖੋ, ਠੀਕ ਹੈ, ਮੇਲ ਹੈ ਜੀ।
ਹਾਂਜੀ,
ਵੀਰੇ ਘੁਮਾ ਕੇ ਦਿਖਾ ਦਿਓ ਬਾਈ ਜੀ। ਬੱਚੇ ਬਾਈ ਜੀ ਨਾਲ ਗੱਲ ਕਰਦੇ ਆ, ਬਾਈ ਲਵੇ ਸਟਾਕ ਪਮੇਰੀਅਨ, ਠੀਕ ਹੈ, ਇਹ ਵੀ Gaddi ਬੱਚੇ ਨੇ, Gaddi ਬੱਚੇ ਵੀਰੇ ਇਹ ਵੀ TM, ਠੀਕ ਹੈ, ਹਸਕੀ ਪਏ ਨੇ।
ਤਿੱਬਦੀ ਨੇ ਵੀਰੇ, TMA ਛੋਟੇ ਨੇ ਜੀ।
ਬਾਕੀ ਉਧਰ ਵੀ ਬਾਈ ਲਵੇ Chow Chow ਦੇ ਬੱਚੇ ਨੇਗੇ। ਬਾਕੀ ਬਾਈ ਪਾਲੀ ਆ ਵੀ ਬਾਈ, ਤੇ ਮੈਨੂੰ ਆ ਦੱਸੀਏ ਇਹਦਾ ਰੇਟ, ਮੈਨੂੰ ਆ ਦੱਸੀਏ ਇਹਦਾ ਰੇਟ ਬਾਈ ਜੀ, ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਤੇ ਕੀ?
ਭਾਜੀ ਇਹਦੀ ਏਜ ਹੈਗੀ ਆ 50 ਦਿਨ ਤੇ ਮੇਲ ਦਾ ਰੇਟ ਹੈਗਾ 40,000 ਜੀ ਤੇ ਫੀਮੇਲ ਦਾ ਹੈਗਾ 35,000 ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਪਮੇਰੀਅਨ ਦੇ ਬੱਚੇ ਦੇ ਨੀਚੇ ਪਏ ਨੇਗੇ, ਉਹਦਾ?
ਉਹਦਾ ਭਾਜੀ 3000 ਰੁਪਿਆ ਫੀਮੇਲ ਦਾ, ਮੇਲ ਦਾ ਭਾਜੀ 5000।
ਮੇਲ ਦਾ ਜੀ ਠੀਕ ਹੈ। ਆ Chow Chow ਬੱਚਾ ਵੀਰੇ ਚੱਕਿਓ ਥੋੜਾ ਜਿਹਾ ਬਾਈ, ਇਹਦਾ ਕੀ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ?
ਇਹ ਮੇਲ ਆ ਭਾਜੀ 15,000।
15,000, ਠੀਕ ਹੈ।
ਹਾਂਜੀ।
ਤੇ ਫੀਮੇਲ ਦਾ ਜੀ?
ਫੀਮੇਲ ਦਾ ਭਾਜੀ 14.5।
ਠੀਕ ਹੈ। ਤੇ ਬਾਕੀ ਹਸਕੀ ਬ੍ਰਦਰ?
ਹਸਕੀ ਨੇ ਭਾਜੀ ਮੇਲ ਦਾ 17,000 ਆ, ਫੀਮੇਲ ਦਾ 15 ਜੀ।
ਠੀਕ ਹੈ। ਇਹ ਰੈੱਡ ਆਈਜ਼, ਰੈੱਡ ਵਾਈਟ ਨੇ, ਬਲੂ ਆਈਜ਼ ਦੇ ਵਿੱਚ, ਠੀਕ ਹੈ।
ਨਹੀਂ, ਬਲੂ ਨੇ ਵੀਰੇ ਭਾਜੀ, ਬਲੂ ਹੈ ਜੀ।
ਤੇ ਆਹ ਬੱਚੇ ਕੱਢ ਕੇ ਦਿਖਾਈਓ ਵੀਰੇ।
ਆ ਇਹ ਚ ਛੋਟੇ ਨੇ ਵੀਰੇ।
ਆਹ ਬੱਚੇ ਨਾ ਛੋਟੇ ਏਜ ਦੇ ਨੇਗੇ। ਇਹ ਬਾਈ ਜੀ ਕਿੰਨੀ ਏਜ ਦੇ ਬੱਚੇ ਨੇਗੇ?
ਇਹ ਭਾਜੀ ਅੱਜ 35 ਦਿਨਾਂ ਦੇ ਨੇ ਜੀ।
35 ਦਿਨਾਂ ਦੇ। ਉਹ ਬੱਚੇ ਦਾ ਕਿੰਨਾ ਕਿਹਾ ਸੀ ਭਾਜੀ?
ਇਹਦਾ ਭਾਜੀ 40,000।
40,000 ਰੁਪਏ। ਤੇ ਏਜ ਕੀ ਦੱਸੀ ਸੀਗੀ ਜੀ?
ਏਜ ਭਾਜੀ 50 ਦਿਨ।
50 ਦਿਨ। ਤੁਸੀਂ ਦੇਖ ਹੀ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਬਾਕੀ ਬਾਈ ਜੀ ਨੂੰ ਪੁੱਛਦੇ ਆ, ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਭਾਜੀ ਸਪੈਸ਼ਲੀ ਕਰਤਾ ਹੈਗਾ ਭਾਜੀ, ਤਿੱਬਤੀ ਮਾਸਟਿਫ ਰੱਖੇ ਹੋਏ ਨੇ ਤੇ ਕੈਨਲ ਦੇ ਭਾਜੀ ਆਲ ਬਰੀਡ ਦਾ।
ਠੀਕ ਹੈ, ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬਾਈ?
ਹਾਂਜੀ ਭਾਜੀ, ਆਲ ਓਵਰ ਇੰਡੀਆ ਡਿਲੀਵਰੀ।
ਠੀਕ ਹੈ। ਤੇ ਬਾਕੀ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਵੀਰੇ, ਉਹਦਾ ਕੁਝ ਮਾਨਤਾਨ?
ਹਾਂ ਭਾਜੀ, ਉਹ ਮਾਨਤਾ ਨਾ ਬਿਲਕੁਲ।
ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂਜੀ ਹਾਂਜੀ।
ਬਾਈ ਜੀ ਨਾ ਆਲ ਓਵਰ ਇੰਡੀਆ ਡਿਲੀਵਰੀ ਆ, ਠੀਕ ਹੈ ਨਾ। ਬਾਕੀ ਬਾਈ ਤੋਂ ਨੰਬਰ ਪੁੱਛਦੇ ਆ, ਬਾਈ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
99699 39349 ਜੀ।
ਠੀਕ ਹੈ, ਨੀਚੇ,
89868939349 ਜੀ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਸਪੈਸ਼ਲ TM ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਬਾਈ ਜੀ। ਓਕੇ ਬਾਈ ਜੀ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਬਾਈ, ਕੀ ਹਾਲ ਚਾਲ ਹੈ?
ਠੀਕ ਆ ਜੀ।
ਉਹ ਪਹੁੰਚ ਗਿਆ dog show ਤੇ?
ਹਾਂਜੀ।
ਬਾਈ ਜੀ ਦੇਖੋ, ਆਪਾਂ ਬਾਈ ਲੈ ਕੇ ਆਇਆ ਹੈ Golden Retriever ਦੇ ਬੱਚੇ, ਤੇ ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਦੱਸਣਾ ਚਾਹਾਂ ਵੀ ਅੱਜ ਪਟਿਆਲਾ dog show ਹੈ, ਤਾਂ ਬਾਈ ਜੀ ਘੁਮਾ ਕੇ ਦਿਖਾ ਦਿਓ ਬੱਚੇ।
ਦੇਖੋ ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਠੀਕ ਹੈ ਨਾ? ਬੱਚੇ ਪੂਰੇ। ਕਿੰਨੀ ਏਜ ਦੇ ਬੱਚੇ ਭਾਜੀ?
35 ਦਿਨ ਦੇ ਆ।
35 ਦਿਨ ਦੇ। ਭਾਜੀ, ਮੇਲ ਫੀਮੇਲ?
ਤਿੰਨ ਮੇਲ ਆ, ਇੱਕ ਫੀਮੇਲ ਆ।
ਠੀਕ ਹੈ ਜੀ। ਤੇ ਪ੍ਰਾਈਸ ਭਾਜੀ?
12,000 ਰੁਪਇਆ ਮੇਲ ਦਾ, 8500 ਫੀਮੇਲ ਦਾ।
ਠੀਕ ਹੈ ਜੀ। ਫੀਮੇਲ ਦਾ। ਤੇ ਆਪਣਾ ਠੀਕ ਹੈ, ਤੇ ਆਲ ਬਰੀਡ ਦੇ ਵਿੱਚ ਆਪਣਾ ਕੰਮ ਆ ਫਿਰ?
ਸਾਰੇ ਬੱਚੇ ਹੁੰਦੇ ਨੇ ਜੀ ਆਪਣੇ ਕੋਲ, ਸਾਰੀ ਬਰੀਡ। ਹਾਂਜੀ।
ਹਾਂਜੀ।
ਠੀਕ ਹੈ, ਤੇ ਆਪਣੀ ਸਪੈਸ਼ਲ ਕਿਹੜੀ ਕਿਹੜੀ ਬਰੀਡ ਦਾ ਆਪਾਂ ਕੰਮ ਕਰਦੇ ਆ ਵੀਰੇ?
ਆਲ ਬਰੀਡ ਦਾ ਕੰਮ।
ਆਲ ਬਰੀਡ ਦੇ ਵਿੱਚ। ਤੇ ਬਾਈ ਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਮੇਲ ਦਾ ਦੱਸਿਆ ਭਾਜੀ 12,000 ਰੁਪਏ ਰੇਟ, ਫੀਮੇਲ ਦਾ 8500।
ਹਾਂ ਜੀ। ਹਾਂ ਜੀ।
ਠੀਕ ਹੈ, ਤੇ ਹੋਰ ਕਿਹੜੀ ਕਿਹੜੀ ਬਰੀਡ ਦੇ ਬੱਚੇ ਮਿਲ ਜਾਂਦੇ? ਲੈਬਰੇ ਮਿਲ ਜਾਂਦਾ?
ਹਾਂਜੀ, ਮਿਲ ਜਾਂਦਾ।
ਲੈ ਪਰੇ ਮਿਲ ਜਾਂਦੇ।
ਠੀਕ ਹੈ, ਕਲਚਰ ਪੌਮ, ਟੋਏ ਪੌਮ?
ਕਲਚਰ ਪਮ, ਜਰਮਨ, ਆਪਣਾ ਸਾਰੇ ਮਿਲ ਜਾਂਦਾ।
ਠੀਕ ਹੈ, ਤੇ ਕੀ ਲੋਕੇਸ਼ਨ ਪੈ ਜਾਂਦੀ ਵੀਰੇ?
ਆਪਣੀ ਲੁਧਿਆਣਾ, ਮਲੇਰਕੋਟਲਾ, ਪੰਜਾਬ।
ਲੁਧਿਆਣਾ, ਮਲੇਰਕੋਟਲਾ ਜੀ, ਪੰਜਾਬ। ਠੀਕ ਹੈ, ਤੇ ਬਾਕੀ ਆਪਣਾ ਮੋਬਾਈਲ ਨੰਬਰ ਬੋਲ ਦਈਏ ਵੀਰੇ।
95922 32713।
ਇੱਕ ਹੋਰ ਲੈ ਲਓ।
ਠੀਕ ਹੈ। ਠੀਕ ਹੈ ਵੀਰੇ।
98728 09360।
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਉਹਨਾਂ ਦਾ ਆਲ ਬਰੀਡ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਬਾਈ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਓਕੇ ਵੀਰੇ, ਓਕੇ ਵੀਰੇ, thank you.
ਓਕੇ।
ਸਤਿ ਸ਼੍ਰੀ ਅਕਾਲ ਅਮਰਜੀਤ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਪਹੁੰਚ ਹੀ ਗਏ dog show ਤੇ?
ਹਾਂਜੀ ਬਾਈ ਜੀ, ਪਹੁੰਚ ਗਏ ਜੀ।
ਬਾਈ ਜੀ ਦੇਖੋ ਬਾਈ ਜੀ, ਮੈਂ ਤੁਹਾਨੂੰ ਕੁਆਲਿਟੀ ਦੇ ਵਿੱਚ ਦਿਖਾਵਾਂ ਜਰਮਨ ਦਾ ਵਿੱਚ। ਦੇਖੋ ਤੁਸੀਂ ਕਿੰਨੇ ਸੋਹਣੇ ਨੇਗੇ ਬਾਈ ਜੀ, ਘੁਮਾ ਕੇ ਦਿਖਾਈ ਬੱਚਾ। ਦੇਖੋ ਬਾਈ ਜੀ, ਬੱਚਾ ਨਾ ਬਾਈ ਦੇ ਹੋਰਾਂ ਤੋਂ ਨਾ ਹੱਥ ਤੋਂ ਇੱਕ ਤੋਂ ਵੀ ਬਹੁਤ ਔਖਾ ਘੁੰਮ ਰਿਹਾ। ਕੁਆਲਿਟੀ ਤੁਸੀਂ ਚੈੱਕ ਹੀ ਕਰ ਸਕਦੇ ਹੋ। ਬਾਈ ਜੀ, ਕਿਹੜੇ ਕੋਟ ਦੇ ਵਿੱਚ ਬੱਚੇ ਨੇਗੇ?
ਇਹ ਲੌਂਗ ਕੋਟ ਚ ਨੇ ਜੀ।
ਲੌਂਗ ਕੋਟ ਦੇ ਵਿੱਚ, ਠੀਕ ਹੈ ਨਾ?
ਹਾਂਜੀ।
ਫੇਸ ਤੁਸੀਂ ਬਲੈਕ ਮੇਲ ਦੀ ਤੁਸੀਂ ਦੇਖਦੇ ਹੋ। ਮੇਲ ਹੀ ਨੇ ਦੋਨੇ ਭਾਜੀ?
ਮੇਲ ਤੇ ਫੀਮੇਲ ਹੈ ਜੀ।
ਮੇਲ ਤੇ ਪੇਅਰ ਹੈ ਇਹ, ਠੀਕ ਹੈ ਨਾ?
ਹਾਂਜੀ ਹਾਂ, ਪੇਅਰ ਆ।
ਤੁਸੀਂ ਦੇਖ ਹੀ ਸਕਦੇ ਹੋ ਬਲੈਕ ਮਾਸਕ ਦੇ ਫੁੱਲ ਟੌਪ ਕੁਆਲਿਟੀ। ਤੇ ਬਾਕੀ ਆ ਗੱਲ ਕਰਦੇ ਆ ਬਾਈ ਜੀ, Gaddi ਹੈ। ਦੇਖੋ, ਜਿਹੜਾ ਨਾਰਮਲ Gaddi ਆਪਾਂ ਕਹਿੰਦੇ ਨਾ ਪੰਜਾਬੀ Gaddi, ਉਹ ਹੈ ਇਹ।
ਹਾਂਜੀ ਹਾਂ, ਹਾਂਜੀ ਹਾਂ,
ਘੁਮਾ ਕੇ ਦਿਖਾ ਦਿਓ ਬਾਈ ਜੀ। ਠੀਕ ਹੈ ਬਾਈ, ਸਿਰਜੂ ਹੈ ਭਾਜੀ?
ਹਾਂਜੀ, ਫੀਮੇਲ ਆਈ ਸਰ ਜੀ।
ਫੀਮੇਲ ਹੈ ਭਾਈ, ਸੇਲ ਵਾਸਤੇ ਹੈ ਵੀ? ਠੀਕ ਹੈ, ਕਿੰਨੀ ਏਜ ਹੈ ਭਾਜੀ?
ਇਹ 5.5 ਮਹੀਨੇ ਦੀ ਹੋ ਗਈ ਵੀਰੇ।
5.5 ਮਹੀਨੇ ਦੀ।
ਹਾਂਜੀ ਹਾਂ।
ਤੇ ਕੀ ਡਿਮਾਂਡ ਕਰਦੇ ਵੀਰੇ?
ਇਹਦੀ 16,000 ਰੁਪਏ ਡਿਮਾਂਡ ਆ ਜੀ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ, ਫੁੱਲ ਵਧੀਆ ਸੋਹਣੀ ਕੁਆਲਿਟੀ ਦੇ ਵਿੱਚ ਹੈ। ਤੇ ਹਸਕੀ ਫੀਮੇਲ ਹੈ, ਨਾਰਮਲ ਹੈ?
ਇਹ ਹਸਕੀ। ਹਾਂਜੀ, ਸੁਪਰ ਬੁਲੀ ਕੋਟ ਨਾਰਮਲਾਈਜ਼ ਫੀਮੇਲ ਹੈ ਜੀ।
ਸੁਪਰ ਬੁੱਲੀ ਕੋਟ ਦੇ ਵਿੱਚ। ਕੀ ਪ੍ਰਾਈਸ ਭਾਜੀ?
ਇਹਦੀ 16,000 ਇਹਦੀ ਡਿਮਾਂਡ ਹੈ ਜੀ।
ਠੀਕ ਹੈ, ਏਜ ਕੀ ਹੈ ਭਾਜੀ ਇਹਦੀ?
ਇਹਦੀ 3 ਮਹੀਨੇ ਹੋ ਗਈ ਜੀ, ਇਹਦੀ 5.5 ਮਹੀਨੇ।
ਠੀਕ ਹੈ, ਵੈਕਸੀਨੇਸ਼ਨ ਵਗੈਰਾ ਡਨ ਹੈ ਜੀ?
ਵੈਕਸੀਨੇਸ਼ਨ ਲੱਗੀ ਹੋਈ ਹੈ ਜੀ।
ਠੀਕ ਹੈ, ਤੇ ਬਾਕੀ ਬਾਈ ਜੀ Gaddi ਦਾ ਮੇਲ ਦਾ ਪ੍ਰਾਈਸ ਜੀ?
Gaddi ਦਾ ਮੇਲ ਦਾ ਪ੍ਰਾਈਸ ਵੀਰੇ 15,000 ਆ। ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ 1000 ਰੁਪਇਆ ਸਪੈਸ਼ਲ ਡਿਸਕਾਊਂਟ ਹੋਊਗਾ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ ਜੀ?
ਤੇ ਬਾਈ ਜੀ ਜਰਮਨ ਦਾ?
ਜਰਮਨ ਦਾ ਵੀਰੇ 20,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਹੋ ਜਾਊਗਾ। ਠੀਕ ਹੈ, ਮੇਲ ਦਾ, ਫੀਮੇਲ ਦਾ?
ਮੇਲ ਦਾ 20,000 ਰੁਪਏ ਡਿਮਾਂਡ ਹੈ ਜੀ, ਫੀਮੇਲ ਦੀ ਹੈਗੀ 19,000 ਰੁਪਏ ਡਿਮਾਂਡ।
19,000 ਰੁਪਏ।
ਹਾਂਜੀ।
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਰੀਡ ਦੇ ਵਿੱਚ ਆਪਣੇ ਵੀਰੇ ਬਰੀਡਾਂ ਤਾਂ ਆਪਣੇ ਕੋਲ ਤਕਰੀਬਨ ਹਾਲ ਸਾਰੀਆਂ ਮਿਲ ਜਾਂਦੀਆਂ ਨੇ ਵੀਰੇ।
ਠੀਕ ਹੈ, ਆਲ ਬਰੀਡ ਦੇ ਵਿੱਚ ਹੀ ਕੰਮ ਹੈ।
ਹਾਂ, ਜ਼ਿਆਦਾਤਰ ਯਾਨੀ ਕਿ ਆਪਾਂ ਹਸਕੀ, ਜਰਮਨ ਰਿਟਰੀਵਰ, ਸਿਰਜੂ, ਇਹਨਾਂ ਦਾ ਕਲਚਰ ਦਾ ਆਪਣੇ ਕੋਲ ਕੰਮ ਆ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜੀ ਨੇ ਦੱਸ ਦਿੱਤਾ ਵੀ ਠੀਕ ਹੈ ਨਾ, ਬਾਈ ਦਾ ਆਲ ਬਰੀਡ ਦਾ ਕੰਮ ਹੈ, ਠੀਕ ਹੈ ਨਾ? ਸਪੈਸ਼ਲੀ ਜਰਮਨ Gaddi ਹੋ ਗਏ, ਠੀਕ ਹੈ, ਹਸਕੀ ਹੋ ਗਏ, ਸਿਰਜੂ ਹੋ ਗਏ, ਇਹ ਹਰ ਟਾਈਮ ਪੱਪੀ ਅਵੇਲੇਬਲ ਹੁੰਦੇ ਨੇਗੇ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਵੀਰੇ ਪਿੰਡ ਆਪਣਾ ਸਲਾਣਾ ਵੀਰੇ, ਨੀਅਰ ਆਪਾਂ ਨੂੰ ਖੰਨਾ ਪੈਂਦਾ, ਅਮਲੋਹ ਪੈਂਦਾ ਵੀਰੇ।
ਠੀਕ ਹੈ ਜੀ।
ਤੇ ਹਾਂਜੀ, ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ 7999600026 ਵੀਰੇ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ। ਠੀਕ ਹੈ, ਓਕੇ ਵੀਰੇ ਅਮਰਜੀਤ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਗੈਰੀ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਆਈ ਗਏ dog show ਤੇ?
ਹਾਂਜੀ ਹਾਂ।
ਬਾਈ ਜੀ, ਆਪਣੇ ਬਾਈ ਦਾ ਹੀ ਏਰੀਆ ਪੈ ਜਾਂਦਾ ਪਟਿਆਲਾ ਖਾਸ ਸੀ, ਪਟਿਆਲਾ ਦਾ ਨੀਅਰ ਪਿੰਡ ਹੀ ਆ ਬਾਈ ਦਾ, ਠੀਕ ਹੈ ਨਾ? ਬਾਈ ਦਾ ਗੱਲ ਕਰਦੇ ਆ, ਬਾਈ ਲੈ ਕੇ ਆਇਆ ਸੀ ਹਸਕੀ ਦੇ ਪੱਪੀ। ਬਾਈ ਜੀ, ਬੱਚੇ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਬੱਚਾ ਇੱਕ ਬਲੈਕ ਵਾਈਟ ਹੈ ਵੀਰੇ?
ਹਾਂਜੀ।
ਬਲੂ ਆਈਜ਼ ਦੇ ਵਿੱਚ ਹੈ।
ਬਲੂ ਆਈਜ਼, ਇੱਕ ਬੁਲੀ ਕੋਟ ਚ ਹੈ ਜੀ।
ਠੀਕ ਹੈ। ਇੱਕ ਆਹ ਗ੍ਰੇ ਵਾਈਟ ਹੈ ਬੱਚਾ?
ਹਾਂ, ਗ੍ਰੇ ਵਾਈਟ ਬੁਲੀ ਕੋਟ ਜੀ।
ਵੀਰੇ, ਆਪਣੇ ਲਈ ਕਿਹੜੀ ਕਿਹੜੀ ਬਰੀਡ ਦਾ ਕੰਮ ਹੈ?
ਤੇ ਆਪਣਾ ਹਸਕੀ ਤੇ Chow Chow ਦਾ ਕੰਮ ਹੈ ਜੀ।
ਠੀਕ ਹੈ।
It's Garry Shergill kennel ਆਪਣਾ।
ਠੀਕ ਹੈ।
ਤੇ ਆਲ ਬਰੀਡਿੰਗ ਤੇ ਆਪਾਂ ਸੇਲ ਪਰਚੇਜ਼ ਆਲ ਬਰੀਡਿੰਗ ਤੇ ਡੀਲ ਕਰਦੇ ਹਾਂ ਜੀ।
ਠੀਕ ਹੈ।
ਤੇ ਆਲ ਓਵਰ ਇੰਡੀਆ ਡਿਲੀਵਰੀ ਆਪਣੀ।
ਠੀਕ ਹੈ। ਤੇ ਫਿਲਹਾਲ ਬਾਈ ਲਵੇ ਆਹ ਬੱਚੇ ਸੀਗੇ ਹਸਕੀ ਦੇ, ਠੀਕ ਹੈ ਨਾ?
ਹਸਕੀ ਦੇ ਬੱਚੇ ਆਪਣੇ ਲਵੇ ਅਵੇਲੇਬਲ ਹੀ ਹੁੰਦੇ ਨੇ।
ਅਵੇਲੇਬਲ ਹੁੰਦੇ ਨੇ। ਬਾਈ ਜੀ, ਕੀ ਪ੍ਰਾਈਸ ਹੈ ਮੇਲ ਦਾ, ਫੀਮੇਲ ਦਾ?
ਹਾਂ ਜੀ। ਮੇਲ ਦਾ 20,000 ਜੀ ਤੇ ਫੀਮੇਲ ਦਾ 15,000।
15,000। ਬਾਈ ਜੀ, ਇਹਦੇ ਕੋਈ ਕਲਰ ਦਾ ਫਰਕ ਹੁੰਦਾ ਵੀ ਰੇਟ ਦਾ ਕੋਈ ਫਰਕ ਹੋਵੇ ਕਲਰ ਦੇ ਵਿੱਚ?
ਆਪਣੇ ਕੋਲੇ ਕਲਰ ਸਾਰੇ ਅਵੇਲੇਬਲ ਹੁੰਦੇ ਨੇ ਜੀ।
ਠੀਕ ਹੈ, red white, white grey white ਹੈ।
white, copper ਸਾਰੀ ਅਵੇਲੇਬਲ ਹੁੰਦੇ ਨੇ।
ਠੀਕ ਤੇ
ਆਪਣਾ ਫੋਨ ਨੰਬਰ ਹੈ ਜੀ 9914888789।
ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬਾਈ?
ਆਲ ਓਵਰ ਇੰਡੀਆ ਡਿਲੀਵਰੀ ਹੈ ਜੀ। ਤੇ it's Garry Shergill ਦੇ ਨਾਂ ਤੇ ਆਪਣਾ ਇੰਸਟਾਗ੍ਰਾਮ ਤੇ ਚੈਨਲ ਆ।
ਠੀਕ ਹੈ। ਤੇ ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਲਵੇ ਹਸਕੀ ਦੇ ਬੱਚੇ ਅਵੇਲੇਬਲ ਨੇਗੇ, ਬਾਕੀ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਆ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਬਾਈ ਜੀ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ
ਬਾਈ ਜੀ, ਦੇਖੋ ਬਾਈ ਲੈ ਕੇ ਆਇਆ ਹੋਇਆ ਕੁਆਲਿਟੀ ਦੇ ਵਿੱਚ ਪੱਪੀ ਨੇਗੇ ਬੀਗਲ ਦੇ ਵਿੱਚ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਦੋਵੇਂ ਮੇਲ ਨੇ ਜੀ।
ਬਾਈ ਜੀ, ਮੇਲ ਫੀਮੇਲ ਜੀ? ਦੋਵੇਂ ਮੇਲ ਜੀ।
ਹਾਂਜੀ।
ਬਾਈ ਜੀ, ਕਿੰਨੀ ਏਜ ਦੇ ਆ ਤੇ ਕੀ ਪ੍ਰਾਈਸ ਹੈ?
ਇਹ ਅੱਜ ਹੋ ਗਏ ਜੀ 30 ਦੇ ਇੱਕ ਮੰਥ ਦੇ ਨੇ ਜੀ।
ਠੀਕ ਹੈ, ਇੱਕ ਮੰਥ। ਤੇ ਮੇਲ ਫੀਮੇਲ ਦਾ ਕੀ ਪ੍ਰਾਈਸ ਭਾਜੀ?
ਹਾਂਜੀ ਹਾਂਜੀ। ਮੇਲ ਹੈਗਾ ਲਗਭਗ 10,000 ਦਾ ਤੇ ਫੀਮੇਲ ਆਹੀ ਲਗਭਗ 5000 45।
ਠੀਕ ਹੈ ਜੀ। ਠੀਕ ਹੈ। ਤੇ ਨੀਚੇ ਮੈਂ ਕੈਮਰੇ ਤੇ ਮਾਰਦਾ ਵਾਂ ਨਿਗਾਹ, ਬਾਈ ਲਵੇ ਸਿੜਜੂ ਦੇ ਬੱਚੇ ਵੀ ਪਏ ਨੇ ਕਿ ਹਸਕੀ ਦੇ ਬੱਚੇ ਵੀ ਪਏ ਨੇ, ਸਟਾਕ ਬਹੁਤ ਅਵੇਲੇਬਲ ਹੈ।
ਹਾਂਜੀ, ਆਲ ਬਰੀਡ। ਹਾਂਜੀ, ਹਸਕੀ ਲੈਬਰੇ।
ਬਾਈ ਜੀ, ਹਸਕੀ ਦੇ ਬੱਚੇ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਜੀ?
ਹਾਂਜੀ, ਮੇਲ 21,000 ਦਾ ਮਿਲ ਜੂਗਾ ਜੀ।
ਠੀਕ ਹੈ ਜੀ।
ਹਾਂਜੀ, ਫੀਮੇਲ 13,000 ਦਾ।
ਫੀਮੇਲ 13,000।
ਹਾਂ, ਅੱਡ ਅੱਡ ਕੁਆਲਿਟੀ ਦਾ ਰੇਟ ਅੱਡ ਅੱਡ ਹੁੰਦਾ ਜੀ।
ਠੀਕ ਹੈ। ਤੇ ਬਾਕੀ ਬਾਈ ਜੀ, ਸਿਰਜੂ ਹੈ ਬੱਚੇ?
ਹਾਂਜੀ, ਛਿੜਜੂ ਲਾਸਾ।
ਸਿਰਜੂ ਲਾਸਾ ਦੇ ਕੱਢ ਕੇ ਦਿਖਾਈਏ ਬਾਈ ਜੀ ਬੱਚੇ।
ਹਾਂਜੀ ਹਾਂਜੀ, ਇਹ ਵੀ ਕੱਢ ਕੇ ਦਿਖਾ। ਹਾਂਜੀ
ਸਿਰਜੂ ਲਾਸਾ ਦੇ ਬੱਚੇ ਆ ਜੀ, ਠੀਕ ਹੈ ਨਾ? ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਦੇ ਵਿੱਚ ਤਾਂ ਇਹਨੂੰ ਸਿਰਜੂ ਤੇ, ਠੀਕ ਹੈ ਨਾ, ਮਿਕਸ ਹੁੰਦਾ ਹੈ, ਇਹਦੇ ਕੋਲ ਇਹ ਲਾਸਾ ਹੁੰਦੇ ਨੇ, ਠੀਕ ਹੈ, ਲਾਸਾ ਐਪਸੋ ਕਹਿ ਦਿੰਦੇ ਨੇ ਇਹਨੂੰ ਬਰੀਡ।
ਹਾਂਜੀ ਹਾਂਜੀ, ਬਹੁਤ ਵਧੀਆ ਬੱਚੇ ਨੇ ਜੀ ਇਹ ਵੀ। ਹਾਂਜੀ ਹਾਂ ਹਾਂ, ਮਿਕਸ ਲਾਸਾ। ਹਾਂਜੀ ਹਾਂਜੀ, ਆ ਲਾਸਾ ਐਫ। ਹਾਂਜੀ,
ਠੀਕ ਹੈ। ਤੇ ਮੇਲ ਫੀਮੇਲ ਦਾ ਕੀ ਪ੍ਰਾਈਸ ਭਾਜੀ?
ਇਹ ਮੇਲ ਹੈਗਾ ਜੀ 8000 ਦਾ, 8 8.5 ਦਾ, ਫੀਮੇਲ ਹੈਗੀ 7000 ਦੀ।
ਠੀਕ ਹੈ ਜੀ। ਠੀਕ ਹੈ। ਤੇ ਬੱਚੇ ਘੁਮਾ ਕੇ ਦਿਖਾ ਦਿਓ ਬਾਈ ਜੀ।
ਹਾਂਜੀ, ਆ ਲਓ ਜੀ।
ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਹਾਂਜੀ ਹਾਂਜੀ, ਆਲ ਬਰੀਡ ਹੈ ਜੀ।
ਠੀਕ ਹੈ।
ਖੰਨਾ ਨੀਅਰ ਪਿੰਡਾ।
ਠੀਕ ਹੈ। ਬਾਈ ਜੀ, ਲੈਬਰੇ ਦੇ ਬੱਚੇ ਦਾ ਕੀ ਪ੍ਰਾਈਸ ਹੈ ਜੀ?
ਲਾਇਬ੍ਰੇਰੀ ਹੈਗੀ ਹੈ ਜੀ ਆਪਣੇ 4000 ਦੀ ਫੀਮੇਲ, ਗੋਲਡਨ ਬਲੈਕ।
ਠੀਕ ਹੈ ਜੀ। ਮੇਲ
ਮੇਲ ਮਿਲ ਜੂਗਾ ਤੁਹਾਨੂੰ 10,000 ਦੇ ਆਸ-ਪਾਸ।
10,000 ਦਾ।
ਹਾਂਜੀ
ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੇਣਾ।
ਹਾਂਜੀ ਹਾਂਜੀ, ਆ ਲਓ ਜੀ।
ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕਨੈਕਟ ਨੰਬਰ ਹੈਗਾ 9914685133।
ਠੀਕ ਹੈ।
ਹਾਂਜੀ,
ਤੇ ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ? ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਨੀਅਰ ਖੰਨਾ ਜੀ।
ਖੰਨਾ ਜੀ।
ਓਕੇ ਬਾਈ ਜੀ, thank you.
ਓਕੇ ਓਕੇ ਬਾਈ ਜੀ, Okay.
ਸਤਿ ਸ਼੍ਰੀ ਅਕਾਲ ਲਖਵਿੰਦਰ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਵੀਰੇ ਰਵੀ?
ਉਹ ਪਹੁੰਚ ਹੀ ਗਏ dog show ਤੇ? ਦੇਖੋ ਬਾਈ ਜੀ, ਕੁਆਲਿਟੀ ਦੀ ਗੱਲ ਕਰੀਏ ਆਪਾਂ, ਕੁਆਲਿਟੀ ਦੇ ਪਹਿਲਾਂ ਨਾ ਮੈਂ ਬੱਚੇ ਦਾ ਨਿਗਾਹ ਮਾਰੀ ਦਵਾਂ, ਨਾਲ ਹੀ ਨਾ ਮੈਂ ਇਹਨਾਂ ਦਾ ਫਾਦਰ ਹੈ ਵੀਰੇ, ਉਹ ਫਾਦਰ ਤੇ ਨਿਗਾਹ ਮਾਰੀ ਦੀ ਆਪਾਂ ਵੀਰੇ।
ਹਾਂਜੀ ਹਾਂਜੀ ਵੀਰੇ। ਹਾਂਜੀ,
ਵੀਰੇ, ਕਿਹੜੇ ਕੋਟ ਦੇ ਵਿੱਚ ਹੈ?
ਲੌਂਗ ਕੋਟ ਹੈ ਜੀ, ਇੰਪੋਰਟ ਦਾ ਡਾਇਰੈਕਟ ਬੱਚਾ ਹੈ।
ਲੌਂਗ ਕੋਟ ਦੇ ਵਿੱਚ। ਠੀਕ ਹੈ। ਕਿਹੜੀ ਲਾਈਨ ਦਾ ਵੀਰੇ?
ਬਰੂਨੋ।
ਬਰੋਨੋ ਦੀ ਲਾਈਨ ਦਾ, ਠੀਕ ਹੈ ਨਾ? ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ। ਬ੍ਰਦਰ, ਥੋੜਾ ਖੜਾ ਕਰਕੇ ਦਿਖਾਓਗੇ ਬੱਚੇ ਨੂੰ?
ਕਰੀ।
ਗੱਬਰ ਦੇਖੋ ਕੁਆਲਿਟੀ ਦੇਖੋ ਤੁਸੀਂ, ਠੀਕ ਹੈ ਨਾ? ਲੌਂਗ ਕੋਟ ਹੈ ਨਾ ਬ੍ਰਦਰ ਇਹ?
ਹਾਂਜੀ ਹਾਂਜੀ, ਪ੍ਰੋਪਰ ਵੀਰੇ।
ਠੀਕ ਹੈ, ਸਟੱਡ ਸਰਵਿਸ ਵਾਸਤੇ ਨਾ ਵੀਰੇ, ਫੀਸ ਤੇ ਆ ਜਾਂ ਬੱਚੇ ਤੇ?
ਹਾਂਜੀ ਹਾਂਜੀ ਵੀਰੇ, ਫੀਸ ਵੀ ਵੈਸੇ ਤਾਂ ਫੀਸ ਹੈ ਜ਼ਿਆਦਾਤਰ ਤਾਂ ਆਪਾਂ ਜੇ ਫੀਮੇਲ ਚੰਗੀ ਹੁੰਦੀ ਆ ਤਾਂ।
ਠੀਕ ਹੈ, ਬੱਚੇ ਤੇ ਵੀ ਕਰਾ ਦਿੰਦੇ।
ਹਾਂਜੀ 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 ਹਾਂ, ਨੋਨ ਚ ਤਾਂ ਕਰ ਲੈਂਦੇ ਹਾਂ, ਕੋਈ ਦਿੱਕਤ
ਜੇ ਨੀਅਰ ਬਾਈ ਕੋਈ ਹੋਵੇ ਤਾਂ ਉਹਦੇ। ਠੀਕ ਹੈ, ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਜਰਮਨ ਦੇ ਬਾਈ ਜੀ, ਇਹਦਾ ਹੀ ਬੱਚਾ ਇਹ?
ਨਹੀਂ। ਹਾਂਜੀ ਹਾਂਜੀ, ਇਹਦਾ ਵੀਰੇ।
ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚਾ। ਇਹ ਵੀ ਲੌਂਗ ਕੋਟ ਦੇ ਵਿੱਚ ਬੱਚਾ ਹੈ ਨਾ, ਠੀਕ ਹੈ ਨਾ?
ਹਾਂਜੀ, ਪ੍ਰੋਪਰ ਲੌਂਗ।
ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਫੇਸ ਬਲੈਕ ਹੈ, ਫੁੱਲ ਕੁਆਲਿਟੀ ਦੇ ਵਿੱਚ ਬੱਚਾ ਹੈ। ਤੇ ਬਾਕੀ ਬਾਈ ਜੀ, ਆਹ ਬੱਚਾ?
ਇਹ ਫੀਮੇਲ ਹੈ ਜੀ।
ਫੀਮੇਲ ਹੈ, ਤੇ ਘੁਮਾ ਕੇ ਦਿਖਾ ਦਿਓ ਵੀਰੇ।
ਹਾਂਜੀ।
ਇਹਦਾ ਕੀ ਪ੍ਰਾਈਸ ਭਾਜੀ ਫੀਮੇਲ ਦਾ?
ਇਹਦਾ 15 ਜੀ।
15,000। ਬਾਈ ਜੀ, ਆਹ ਕਲਚਰ ਹੈ, ਇਹ ਮੇਲ ਹੈ ਫੀਮੇਲ ਹੈ ਜੀ?
ਹਾਂਜੀ, ਫੀਮੇਲ ਹੈ ਵੀਰੇ।
ਫੀਮੇਲ ਜੀ।
ਕੀ ਪ੍ਰਾਈਸ ਜੀ?
ਇਹਦਾ ਵੀਰੇ 12,000।
12,000 ਰੁਪਇਆ। ਤੇ ਨੀਚੇ ਲੈਬਰੇ ਦੇ ਬੱਚੇ ਪਏ ਨੇ ਭਾਜੀ,
ਹਾਂਜੀ, ਲੈ
ਹਾਂਜੀ ਹਾਂਜੀ,
ਲੈਬਰੇ ਦੇ ਬੱਚੇ ਦਿਖਾ ਦਿਓ ਭਾਜੀ। ਤੁਸੀਂ ਲੈਬਰੇ ਦੀ ਕੁਆਲਿਟੀ ਦੇਖ ਹੀ ਸਕਦੇ ਹੋ ਬਾਈ ਜੀ। ਦੋ ਬੱਚੇ ਨੇ ਬਾਈ ਲਵੇ, ਰਹਿ ਗਏ ਨੇਗੇ।
ਸਾਰੇ 25 ਦਿਨ ਦੇ ਹੈਗੇ,
ਬਾਈ ਲੈ ਕੇ ਆਇਆ ਸੀਗਾ 7 ਬੱਚੇ ਸੀ ਤਕਰੀਬਨ ਇਹ, ਹੁਣ ਬੱਚੇ ਬਾਈ ਲਵੇ ਦੋ ਹੀ ਰਹਿ ਗਏ। ਠੀਕ ਹੈ, ਕਿੰਨੇ ਦਿਨਾਂ ਦੇ ਬੱਚੇ ਆ ਬਾਈ ਜੀ?
25 ਕੁ ਦਿਨ ਦੇ ਵੀਰੇ।
25 ਦਿਨਾਂ ਦੇ, ਠੀਕ ਹੈ ਨਾ?
ਹਾਂਜੀ।
ਤੇ ਭਾਜੀ ਘੁਮਾ ਕੇ ਦਿਖਾ ਦਿਓ ਬੱਚੇ
ਕਲਿੰਕਾ ਦੇ ਗ੍ਰੈਂਡ ਸਨ ਨੇ ਵੀਰੇ ਆਹ।
ਕਲਿੰਗਾ ਦੇ। ਠੀਕ ਹੈ, ਉਹ ਕਲਿੰਗਾ ਤੁਹਾਡੇ ਏਰੀਏ 'ਚ ਉਹ ਮੁੰਡਾ ਕੀਵੀ ਵਾਲਾ, ਕੀਵੀ ਵਾਲਾ ਲਵੇ ਕਲਿੰਗਾ?
ਨਹੀਂ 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 ਨਹੀਂ, ਇਹ ਮਨਜੀਤ ਵਰਮੇ ਕੋਲ ਸੀ ਵੀਰੇ ਪਹਿਲਾਂ।
ਹਾਂ, ਮਨਜੀਤ ਵਰਮਾ ਲਵੇ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਬਾਈ ਜੀ, ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਸੀ?
ਦੋਨੋਂ ਮੇਲ ਨੇ।
ਦੋਵੇਂ ਮੇਲ ਨੇ ਵੀਰੇ, ਬਲੈਕ ਵੀ ਤੇ ਗੋਲਡਨ ਵੀ।
ਠੀਕ ਹੈ,
15-15 ਹਜ਼ਾਰ ਦੇ ਦੇ ਦਾਂਗੇ ਵੀਰੇ ਆਪਾਂ।
15 15।
ਤੇ ਇਹਨਾਂ ਦਾ ਫਾਦਰ ਆਪਣੇ ਕੋਲ ਹੀ ਆ ਸਟੱਡ ਸਰਵਿਸ ਵਾਸਤੇ।
ਠੀਕ ਹੈ, ਤੇ ਨਾ ਬਾਈ ਨੇ ਦੱਸ ਦਿੱਤਾ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ,
ਹਾਂਜੀ ਹਾਂਜੀ ਹਾਂਜੀ, ਤਕਰੀਬਨ
ਠੀਕ ਹੈ, ਤੇ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ, ਆਪਣਾ ਲਖਵਿੰਦਰ ਬਾਈ, ਕੰਟੈਕਟ ਨੰਬਰ ਦੱਸ ਦਿਓ।
88721 84379।
ਠੀਕ ਹੈ, ਲੋਕੇਸ਼ਨ ਜੀ?
ਲੋਕੇਸ਼ਨ ਆਪਣੀ ਸੰਗਰੂਰ ਦੇ ਨੇੜੇ ਅਕਬਰਪੁਰ ਪਿੰਡ ਹੈ ਵੀਰੇ, ਕੈਨਲ ਹੈ ਆਪਣਾ।
ਠੀਕ ਹੈ, ਤੇ ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ, ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦਾ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਤੇ ਬਾਕੀ ਬਾਈ ਜੀ, ਆਪਣਾ ਕੰਟੈਕਟ ਨੰਬਰ ਵੀ?
97818 ਵੀਰੇ, 17760 ਜੀ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਹੋਰਾਂ ਦਾ ਦੋਨਾਂ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਬਾਈ ਲਵੇ ਸਟਾਕ ਲੈਬਰੇ ਜਰਮਨ, ਠੀਕ ਹੈ ਨਾ, ਦੇ ਵਿੱਚ ਪਿਆ ਸੀਗਾ ਤੇ ਕਲਚਰ ਪਾਉਣ ਦੇ ਵਿੱਚ। ਓਕੇ ਬਾਈ ਲਖਵਿੰਦਰ ਬਾਈ, ਓਕੇ by.
Okay, thank you, thank you.
ਸਤਿ ਸ਼੍ਰੀ ਅਕਾਲ ਧਨਵੰਤ ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਸਤਿ ਸ੍ਰੀ ਅਕਾਲ।
ਹੋਰ ਪਹੁੰਚ ਹੀ ਗਏ dog show ਤੇ?
ਹਾਂਜੀ, ਆਉਣਾ ਸੀ ਜੀ।
ਬਾਈ ਜੀ ਦੇਖੋ, ਕੁਆਲਿਟੀ ਦੇ ਵਿੱਚ ਆਪਾਂ ਗੱਲ ਕਰੀਏ, ਬਾਈ ਜੀ ਨਾ ਲੋਕੇਸ਼ਨ ਪੈ ਜਾਂਦੀ ਹੈ ਨੀਅਰ ਸੰਗਰੂਰ, ਮੇਰੇ ਨੀਅਰ ਹੀ ਪੈ ਜਾਂਦੀ ਹੈ 15-16 ਕਿਲੋਮੀਟਰ ਤੇ।
ਹਾਂਜੀ। ਹਾਂਜੀ, ਖਾਸ ਸਿਟੀ ਸੰਗਰੂਰ ਹੀ ਹੈ ਜੀ।
ਬਾਈ ਦੀ ਨਾ ਸਪੈਸ਼ਲ ਬਰੀਡਿੰਗ ਆ ਬਾਈ ਦੀ ਰੋਟਵੀਲਰ ਦੀ, ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ। ਠੀਕ ਹੈ ਭਾਜੀ, ਆ ਫੀਮੇਲ ਹੈ ਜੀ?
ਹਾਂਜੀ, ਫੀਮੇਲ ਹੈ ਇਹ, 2.5 ਮਹੀਨੇ ਦੀ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ। ਤੇ ਕੀ ਕਿਹੜੇ ਦੀ?
ਫਲੌਕ ਦੀ ਗ੍ਰੈਂਡ ਡਾਟਰ ਹੈ ਜੀ। ਫਲੌਕ ਦੀ ਜੀ।
ਫਲੌਕ ਦੀ ਗ੍ਰੈਂਡ ਡਾਟਰ ਹੈ।
ਹਾਂਜੀ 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 ਹਾਂਜੀ, ਇਹ ਫਲੌਕ ਦੀ ਗ੍ਰੈਂਡ ਡਾਟਰ ਹੈ ਜੀ, ਮਦਰ ਸਾਈਡ ਇਹਦੀ ਐਵਰੋਨ ਦੀ ਹੈ, ਜਰਮਨ ਇੰਪੋਰਟ ਦੀ।
ਠੀਕ ਹੈ, ਤੇ ਆ ਐਵਰੋਨ ਦੀ, ਠੀਕ ਹੈ ਨਾ?
ਹਾਂਜੀ
ਤੁਸੀਂ ਕੁਆਲਿਟੀ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਪੂਰੀ ਕੁਆਲਿਟੀ ਦੇ ਵਿੱਚ ਬੱਚਾ ਨੇ। ਠੀਕ ਹੈ, ਬਾਕੀ ਮੈਂ ਆਪਾਂ ਨਿਗਾਹ ਮਾਰੀ ਦੀ ਹੈ ਬਾਈ ਜੀ ਨਾ ਗੱਡੀ ਦੇ ਵਿੱਚ ਰੱਖੇ ਹੋਏ ਨੇ ਬਾਈ ਨੇ। ਦੇਖੋ, ਮੇਲ ਫੀਮੇਲ ਆਲ ਪੱਪੀ ਅਵੇਲੇਬਲ ਨੇਗੇ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਤੋਂ ਪੁੱਛਦੇ ਆਪਾਂ। ਬਾਈ ਜੀ, ਇਹ ਬਾਈ ਜੀ ਆਪਣਾ ਸਟੱਡ ਹੈ ਜੀ?
ਹਾਂਜੀ, ਇਹ ਸਟੱਡ ਹੈ ਜੀ ਇਹ। ਓਏ ਗਾਬੇ ਗਾਬੇ, ਸਟੈਂਡ ਅਪ।
ਭਾਜੀ ਖੜੇ ਕਰੀਏ। ਦੇਖੋ ਬਾਈ ਜੀ, ਜੇ ਬਾਈ ਜੀ ਨੇ ਬੁਕਿੰਗ ਕਰਾਣੀ ਹੋਵੇ, ਠੀਕ ਹੈ ਨਾ, ਬਾਈ ਜੀ ਦਾ ਸਟੱਡ ਸਰਵਿਸ ਓਪਨ ਹੈਗੀ, ਠੀਕ ਹੈ।
ਗਵੇ ਗਵੇ।
ਤੇ ਭਾਜੀ ਕੀ ਫੀਸ ਤੇ ਲੈਂਦੇ ਹੋ ਇਹਦੀ?
20 ਜੀ, 20,000।
20,000, ਠੀਕ ਹੈ।
ਹਾਂਜੀ
ਤੇ ਕੇਸੀ ਹੈ ਨਾ ਭਾਜੀ ਇਹ?
ਹਾਂਜੀ ਹਾਂਜੀ, ਡਾਇਰੈਕਟ ਐਵਰੋਨ ਦਾ ਵਿੱਚ ਆਈ ਇਹ, ਜਰਮਨ ਤੋਂ ਇੰਪੋਰਟ ਹੈ।
ਐਵਰੋਨ ਦਾ ਬਾਈ, ਠੀਕ ਹੈ। ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ, ਠੀਕ ਹੈ।
ਹਾਂਜੀ
ਤੇ ਬਾਕੀ ਭਾਜੀ ਆਪਾਂ ਗੱਲ ਕਰੀਏ ਇਹਦਾ ਮੇਲ ਫੀਮੇਲ ਦਾ ਕੀ ਪ੍ਰਾਈਸ?
ਹਾਂਜੀ, ਮੇਲ 30,000 ਜੀ ਮਿਨੀਮਮ ਰੱਖਿਆ ਹੋਇਆ, ਘੱਟ ਤੋਂ ਘੱਟ ਜੀ, ਤੇ ਫੀਮੇਲ 28,000।
ਠੀਕ ਹੈ ਜੀ, ਫੀਮੇਲ 28,000,
ਆਹ ਪੱਪ ਵੀ 30 ਦਾ ਦੇ ਦਾਂਗੇ ਜੀ।
ਠੀਕ ਹੈ। ਇਹ 2.5 ਮੰਥ ਦਾ ਪਾਪਾ ਹੈ ਬਿਲਕੁਲ, ਠੀਕ ਹੈ।
ਹਾਂਜੀ
ਵੈਕਸੀਨੇਸ਼ਨ ਡਨ ਹੈ, ਡੀਵਾਰਮਿੰਗ ਡਨ ਹੈ, ਵੈਕਸੀਨੇਸ਼ਨ ਕਾਰਡ ਨਾਲ ਮਿਲੂਗਾ, ਠੀਕ ਹੈ।
ਹਾਂਜੀ, ਹੈਵੀ ਹੈ ਜੀ, ਪੂਰਾ ਹੈਵੀ ਹੈ, ਹੈਲਦੀ ਹੈ।
ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬਾਈ?
ਕਰਾ ਦਾਂਗੇ ਭਰਾਵਾ, ਚਾਹੇ ਉੜੀਸਾ ਹੋਵੇ।
Odisha all over India delivery ਹੈ ਬਾਈ ਜੀ।
ਹਾਂਜੀ,
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
6284069484, 62840 62840 69484, ਸਿਟੀ ਸੰਗਰੂਰ, ਪੰਜਾਬ।
ਠੀਕ ਹੈ, ਨੀਚੇ, ਠੀਕ। ਤੇ ਬਾਈ ਜੀ ਦੀ ਲੋਕੇਸ਼ਨ ਵੀ ਦੱਸ ਚੁੱਕੇ ਨੇਗੇ ਖਾਸ, ਠੀਕ ਹੈ, ਸੰਗਰੂਰ ਤੋਂ ਨੇਗੇ ਬਾਈ ਜੀ, ਪੰਜਾਬ ਤੋਂ, ਠੀਕ ਹੈ।
ਹਾਂਜੀ,
ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਰੋਡ ਵੀਲਰ ਦੇ ਪੱਪੀ ਹਰ ਟਾਈਮ ਅਵੇਲੇਬਲ ਹੁੰਦੇ ਨੇ ਬਾਈ ਜੀ। ਓਕੇ ਬਾਈ, ਧੰਨਵਾਦ ਬਾਈ।
ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਮਨਪ੍ਰੀਤ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਬਾਈ ਜੀ ਦੇਖੋ, ਕੁਆਲਿਟੀ ਦੇ ਵਿੱਚ ਆਪਾਂ ਗੱਲ ਕਰੀਏ, Golden Retriever ਦਾ ਬੱਚਾ ਫੁੱਲ ਡਾਰਕ, ਠੀਕ ਆ, ਫੁੱਲ ਕੁਆਲਿਟੀ ਦੇ ਵਿੱਚ। ਭਾਜੀ ਕੀ ਏਜ ਹੈ ਤੇ ਕੀ ਮੇਲ ਹੈ ਫੀਮੇਲ ਹੈ?
ਏਜ ਵੀਰੇ ਇਹਦੀ 35 ਦਿਨ ਏਜ ਆ।
ਠੀਕ ਹੈ ਜੀ,
ਹਾਂਜੀ ਵੀਰੇ, ਇਹਦਾ ਪ੍ਰਾਈਸ ਹੈਗਾ 7000 ਫਿਕਸ ਹੀ ਆ।
ਠੀਕ ਹੈ। ਮੇਲ ਦਾ ਕਿ ਫੀਮੇਲ ਦਾ ਜੀ?
ਫੀਮੇਲ ਦਾ ਹੀ।
ਫੀਮੇਲ ਦਾ।
ਹਾਂਜੀ, ਆ ਫੀਮੇਲ ਹੀ ਨੇ, ਮੇਲ ਤਾਂ ਸੇਲ ਹੋ ਗਏ ਵੀਰੇ।
ਮੇਲ ਦਾ ਭਾਜੀ ਸਾਰੇ ਸੇਲ ਹੋ ਗਏ ਮੇਲ ਭਾਜੀ, ਫੀਮੇਲ ਹੀ ਰਹਿੰਦੀਆਂ ਨੇ ਪਰ ਫਿਰ ਵੀ ਮੇਲ ਦਾ ਪ੍ਰਾਈਸ ਕੀ ਹੁੰਦਾ ਭਾਜੀ?
ਹਾਂਜੀ ਹਾਂਜੀ ਵੀਰੇ। ਹਾਂਜੀ, ਮੇਲ ਦਾ ਪ੍ਰਾਈਸ 13,000 ਸੀ ਵੀਰੇ।
13,000 ਰੁਪਏ ਦਾ, ਠੀਕ ਹੈ ਨਾ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਵੀਰੇ ਗੋਲਡਨ ਰਿਟਰੀਵਰ ਦੇ ਵਿੱਚ ਹੀ ਜ਼ਿਆਦਾ ਕੰਮ ਆ ਵੀਰੇ।
ਸਾਰਾ ਸਪੈਸ਼ਲ ਗੋਲਡਨ ਰਿਟਰੀਵਰ ਦਾ ਹੀ ਆ ਵੀ ਬੱਚਾ ਹਰ ਟਾਈਮ ਅਵੇਲੇਬਲ ਹੁੰਦਾ ਗੋਲਡਨ ਰਿਟਰੀਵਰ ਦਾ, ਠੀਕ ਹੈ ਨਾ।
ਹਾਂਜੀ ਹਾਂਜੀ ਬਾਈ, ਹੁੰਦਾ ਹੀ ਆ ਵੀਰੇ ਲਗਭਗ। ਹਾਂਜੀ,
ਤੇ ਬਾਈ ਨੇ ਦੱਸ ਦਿੱਤਾ ਬਾਈ ਤੇ ਨਾ ਵੀ ਜ਼ਿਆਦਾ ਗੋਲਡਨ ਰਿਟਰੀਵਰ ਦਾ ਕੰਮ ਹੈ ਬਾਈ ਲਵੇ, ਠੀਕ ਹੈ। ਗੋਲਡਨ ਰਿਟਰੀਵਰ ਦੇ ਪੱਪੀ ਅਵੇਲੇਬਲ ਹੁੰਦੇ ਨੇ। ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਵੀਰੇ ਧੂਰੀ ਕੋਲ ਆਪਣਾ ਪਿੰਡ ਆ ਬਾਲਮਗੜ੍ਹ।
ਠੀਕ ਹੈ ਜੀ,
ਫੋਨ ਨੰਬਰ ਹੈਗਾ 98779 14751।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਫਿਰ, ਠੀਕ ਹੈ।
ਹਾਂਜੀ ਹਾਂਜੀ ਵੀਰੇ, ਹੋ ਜੂਗੀ। ਹਾਂਜੀ,
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਸਪੈਸ਼ਲ ਗੋਲਡਨ ਰਿਟਰੀਵਰ ਦਾ ਬੱਚਾ ਮਿਲ ਜਾਂਦਾ ਬਾਈ ਲਵੋ। ਤੇ ਬਾਈ ਜੀ ਹੋਰ ਕੋਈ ਬੱਚਾ ਮੰਗਦਾ ਅਗਲਾ ਤਾਂ ਉਹ ਅਵੇਲੇਬਲ ਕਰਵਾ ਦਿੰਦੇ ਹੋ?
ਕਰਾ ਦਾਂਗੇ ਵੀਰੇ ਗੋਲਡਨ ਰਿਟਰੀਵਰ ਦਾ।
ਠੀਕ ਹੈ, ਓਕੇ ਬਾਈ ਮਣੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਆਈ ਗਏ ਬਾਈ ਜੀ?
ਹਾਂਜੀ ਹਾਂਜੀ।
ਬਾਈ ਜੀ ਇੱਕ ਬਾਈ ਦਾ ਨਾਮ ਹੈ ਅਮਰਿਤ, ਇੱਕ ਬਾਈ ਦਾ ਸੌਰਵ, ਤੇ ਬਾਈ ਹੋਰੀ ਲੈ ਕੇ ਆਏ ਸੀ ਅੱਜ dog show ਦੇ ਵਿੱਚ ਨਾ ਰੈਬਿਟ। ਦੇਖੋ ਤੁਸੀਂ, ਠੀਕ ਹੈ ਨਾ। ਕਈ ਆਪਣੇ ਸਬਸਕ੍ਰਾਈਬਰਾਂ ਦੀ ਡਿਮਾਂਡ ਹੁੰਦੀ ਹੈ ਵੀ ਹਾਂ ਸਾਨੂੰ ਕੁਝ ਨਾ ਕੁਝ ਵੀ ਜਿਹੜਾ dog show ਦੇ ਵਿੱਚ ਆਂਦਾ ਕੁਝ ਵੀ ਤਾਂ ਉਹ ਦਿਖਾਇਆ ਜਾਵੇ। ਭਾਜੀ ਇਹਦੇ ਚ ਮੇਲ ਫੀਮੇਲ ਕੀ ਹੈ ਜੀ?
ਆਹ ਫੀਮੇਲ ਆ ਜੀ ਤੇ ਵਾਈਟ ਮੇਲ ਆ ਜੀ।
ਠੀਕ ਹੈ ਜੀ, ਵਾਈਟ ਮੇਲ ਹੈ। ਭਾਜੀ ਘੁਮਾ ਕੇ ਦਿਖਾ ਦਿਓ। ਕੀ ਪ੍ਰਾਈਸ ਹੈ ਭਾਜੀ ਇਹਦਾ ਮੇਲ ਫੀਮੇਲ ਦਾ ਜੀ?
1000 ਪੇੜ ਦਾ ਜੀ।
ਪੇਅਰ ਦਾ 1000।
ਹਾਂਜੀ
ਭਾਈ ਜੀ ਆਪਣੇ ਕੋਲ ਹਰ ਟਾਈਮ ਅਵੇਲੇਬਲ ਹੁੰਦੇ ਨੇ ਕਿ?
ਹਾਂਜੀ ਹਾਂਜੀ ਹਾਂ, ਹਰ ਟਾਈਮ ਆਲ ਓਵਰ ਇੰਡੀਆ ਜੀ।
ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ? ਠੀਕ ਹੈ। ਤੇ ਬਾਈ ਲੈ ਕੇ ਆਇਆ ਸੀ ਪਮੇਰੀਅਨ। ਬਾਈ ਜੀ ਪਮੇਰੀਅਨ ਦੇ ਵਿੱਚ ਬਾਈ ਜੀ ਘੁਮਾ ਕੇ ਦਿਖਾਈ ਬੱਚੇ।
ਪਮੇਰੀਅਨ Male female.
ਫੀਮੇਲ ਹੀ ਨੇ?
ਨਾ, male female ਫੇਰ ਆਈ।
male female pair ਹੈ। ਤੇ ਭਾਈ ਜੀ, ਮੇਲ ਦਾ ਪ੍ਰਾਈਸ ਭਾਈ ਜੀ?
5000 ਜੀ।
5000, ਫੀਮੇਲ ਦਾ ਜੀ?
3500 ਰੁਪਏ।
3500 ਰੁਪਇਆ। ਤੇ ਮੈਂ ਨਾਲ ਹੀ ਕੈਮਰਾ ਮਾਰ ਦਿਆਂ ਬਾਈ ਜੀ, ਜਿਹੜੇ ਬੱਚੇ ਦਿਖਾਏ ਨੇਗੇ, ਠੀਕ ਹੈ ਨਾ, ਉਹਨਾਂ ਦਾ ਫਾਦਰ ਹੈ। ਬਾਈ ਜੀ, ਸਟੱਡ ਸਰਵਿਸ ਵਾਸਤੇ ਹੈ?
ਸਟੱਡ ਸਰਵਿਸ ਵਾਸਤੇ।
ਠੀਕ ਹੈ। ਤੇ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਸਨਾਥਲ ਕਲਾਂ ਜੀ, ਫਤਿਹਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਤੇ ਬੱਚੇ ਤੇ ਡੀਲ ਕਰਦੇ ਹੋ ਜਾਂ ਕੈਸ਼ ਮੀਟਿੰਗ?
ਬੱਚੇ ਦੇ ਕੈਸ਼ ਵੀ ਕਰ ਦੇਣੇ।
ਕੈਸ਼ ਕਿੰਨੇ ਵੀਰੇ?
ਕੈਸ਼ 4000 ਰੁਪਏ।
4000 ਰੁਪਇਆ, ਠੀਕ ਹੈ ਨਾ। ਤੁਸੀਂ ਦੇਖ ਹੀ ਸਕਦੇ ਹੋ dog, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਦਾ ਨੰਬਰ ਪੁੱਛਦੇ ਆ। ਬਾਈ ਜੀ, ਮੋਬਾਈਲ ਨੰਬਰ?
62391 62391 61162।
ਠੀਕ ਹੈ। ਬਾਈ ਜੀ, ਆਪਣਾ ਨੰਬਰ ਜੀ?
85910 7006 ਜੀ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਉਹਨਾਂ ਦਾ ਨੰਬਰ ਚੱਲਦਾ ਰਹੂਗਾ। ਬਾਈ ਉਹਨਾਂ ਨੂੰ ਤੁਸੀਂ ਰੈਬਟ ਵਾਸਤੇ ਤੇ ਪਮੇਰੀਅਨ ਦੇ ਵਾਸਤੇ, ਬਰੀਡ ਵਾਸਤੇ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, Thank you.
Okay okay.
ਸਤਿ ਸ਼੍ਰੀ ਅਕਾਲ ਕਮਲ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਪਹੁੰਚ ਗਏ dog show ਤੇ?
ਹਾਂਜੀ।
ਬਾਈ ਜੀ, ਆਪਣਾ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਖੰਨਾ ਜੀ। ਬਾਈ ਜੀ ਲੈ ਕੇ ਆਏ ਨੇ ਅੱਜ ਬਾਈ ਜੀ ਜਰਮਨ ਦੇ ਬੱਚੇ ਨੇ ਕਿ ਬਾਈ ਲਵੇ। ਕਿਹੜੇ ਕੋਟ ਦੇ ਵਿੱਚ ਹੈ ਬਾਈ ਜੀ?
ਇਹ ਬਾਈ ਜੀ ਲੌਂਗ ਕੋਟ ਨੇ ਪ੍ਰੋ।
ਲੌਂਗ ਕੋਟ ਦੇ ਵਿੱਚ। ਬਾਈ ਜੀ, ਕੁਆਲਿਟੀ ਦੇਖ ਸਕਦੇ ਹੋ ਬੱਚੇ ਦੀ। ਬੱਚੇ ਦੀ ਕੀ ਏਜ ਹੈ ਬਾਈ ਜੀ?
ਇਹ 32 ਦਿਨ ਦੇ ਬੱਚੇ ਨੇ, 32 ਕੁ ਦਿਨ।
32 ਦਿਨਾਂ ਦੇ ਬੱਚੇ ਨੇ। ਤੇ ਭਾਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਮੇਲ ਦਾ ਜੀ 15,000 ਰੁਪਿਆ ਰੇਟ ਆ, ਫੀਮੇਲ ਦਾ 10,000 ਰੁਪਿਆ ਰੇਟ।
10,000 ਰੁਪਏ। ਬੱਚੇ ਘੁਮਾ ਕੇ ਦਿਖਾ ਦੀ ਵੀਰੇ। ਦੇਖੋ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਫਿਲਹਾਲ ਬਾਈ ਲਵੇ ਸਟਾਕ ਸੀਗਾ 8 ਬੱਚਿਆਂ ਦਾ, ਬਾਈ ਲਵੇ ਸਟਾਕ ਨਿਬੜ ਹੀ ਚੁੱਕਿਆ, ਠੀਕ ਹੈ ਨਾ। Dog show ਦੇ ਵਿੱਚ ਬਾਈ ਦੇ ਤਿੰਨ ਬੱਚੇ ਰਹਿ ਗਏ, ਠੀਕ ਹੈ ਨਾ।
ਤਿੰਨ ਬੱਚੇ ਰਹਿ ਗਏ ਜੀ।
ਬਾਕੀ ਬਾਈ ਜੀ ਗੱਲ ਕਰਦੇ ਹਾਂ ਆਪਾਂ ਬਾਈ ਤੋਂ। ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਜੀ ਆਲ ਬਰੀਡ 'ਚ ਹੀ ਕੰਮ ਆ ਵੀਰੇ ਜ਼ਿਆਦਾਤਰ।
ਠੀਕ ਹੈ, ਆਲ ਬਰੀਡ ਦੇ ਵਿੱਚ।
ਹਾਂਜੀ, ਸਪੈਸ਼ਲਿਸਟ ਜਰਮਨ ਸ਼ੈਪਰਡ ਦਾ ਜ਼ਿਆਦਾ ਕਰਦੇ ਹਾਂ ਆਪਾਂ।
ਠੀਕ ਹੈ। ਤੇ ਆਲ ਬਰੀਡ ਦੇ ਪੱਪੀ ਅਵੇਲੇਬਲ ਹੁੰਦੇ ਨੇ, ਠੀਕ ਹੈ ਨਾ।
ਹਾਂਜੀ, ਸੇਲ ਪਰਚੇਜ।
ਤੁਹਾਨੂੰ ਮੈਂ ਬੱਚਿਆਂ ਦੇ ਨਾਲ ਨਾਲ ਨਾ ਬੱਚਿਆਂ ਦਾ ਫਾਦਰ ਹੈ, ਫਾਦਰ ਹੈ ਭਾਜੀ ਇਹ?
ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਵੀਰੇ ਕੁਆਲਿਟੀ ਫਾਦਰ ਦਾ, ਠੀਕ ਹੈ ਨਾ।
ਓਏ,
ਇੱਕ dog show ਦੇ ਵਿੱਚ ਪਹੁੰਚਣ ਦਾ ਫਰਕ ਇਹ ਹੁੰਦਾ ਹੈ ਵੀ ਆਪਾਂ ਉਹਨਾਂ ਨਾਲ ਹੀ ਕਈ ਵਾਰ ਮਦਰ ਵੀ ਮਿਲ ਜਾਂਦੇ ਆ, ਕਈ ਵਾਰ ਫਾਦਰ ਵੀ ਮਿਲ ਜਾਂਦੇ ਆ।
ਬਲੈਕ ਮਾਸਕ ਆ ਪੂਰਾ।
ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਬਾਈ ਜੀ, ਸਟੱਡ ਸਰਵਿਸ ਵਾਸਤੇ ਆ ਇਹ?
ਹਾਂਜੀ।
ਬਾਈ ਜੀ, ਇਹ ਪੱਪੀ ਡੀਲ ਤੇ ਕਰਦੇ ਹੋ, ਕੈਸ਼ ਮੀਟਿੰਗ ਤੇ ਆ?
ਕੈਸ਼ ਤੇ ਵੀ ਆ ਜੀ, ਪੱਪੀ ਤੇ ਵੀ ਆ।
ਪੱਪੀ ਤੇ ਵੀ ਆ। ਜਿਵੇਂ ਨੀਅਰ ਬਾਈ ਹੋ ਗਿਆ ਤਾਂ ਉਹ ਤੁਸੀਂ ਪੱਪੀ ਤੇ ਕਰ ਲੈਂਦੇ ਹੋ, ਜੇ ਕੋਈ ਦੂਰੋਂ ਹੈ ਤਾਂ ਉਹ ਕੈਸ਼।
ਹਾਂਜੀ, ਪੱਪੀ। ਹਾਂਜੀ, ਉਹ ਤਾਂ ਹਾਂਜੀ, ਕੈਸ਼।
ਕੀ ਕੈਸ਼ ਦੀ ਡਿਮਾਂਡ ਕਰਦੇ ਹੋ ਵੀਰੇ?
15,000 ਰੁਪਈਆ ਜੀ।
15,000 ਰੁਪਏ, ਠੀਕ ਹੈ।
ਹਾਂਜੀ।
ਤੇ ਬਾਈ ਜੀ, ਇਹ KCI ਜਾਂ ਨਾਨ KCI?
KCI ਆ ਜੀ।
KCI। ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ ਕੁਆਲਿਟੀ ਦੇ ਵਿੱਚ ਬਾਈ ਦਾ, ਠੀਕ ਹੈ ਨਾ, ਸਟੱਡ ਸਰਵਿਸ ਹੈ। ਬਾਈ ਜੀ, ਆਪਣੇ ਲਈ ਕਿੰਨੇ ਸਟੱਡ ਨੇ ਜਰਮਨ ਦੇ?
ਤਿੰਨ ਸਟੱਡ ਨੇ ਜੀ ਆਪਣੇ ਕੋਲ।
ਤਿੰਨ ਸਟੱਡ। ਤੇ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਮੋਬਾਈਲ ਨੰਬਰ ਜੀ 9855561609। ਲੋਕੇਸ਼ਨ ਆਪਣੀ ਖੰਨਾ ਨੇੜੇ ਪਿੰਡ ਰੌਣੀ ਪੈ ਜਾਂਦਾ ਜੀ।
ਠੀਕ ਹੈ।
ਹਾਂਜੀ।
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਲਵੇ ਫਿਲਹਾਲ ਸਟਾਕ ਜਰਮਨ ਦਾ ਹੈ, ਠੀਕ ਹੈ।
ਬਾਕੀ ਡਿਲੀਵਰੀ ਜੀ ਆਲ ਓਵਰ ਇੰਡੀਆ ਡਿਲੀਵਰੀ ਆਪਣਾ, ਡਿਲੀਵਰੀ ਦਾ ਐਕਸਟਰਾ ਚਾਰਜ ਲੱਗ ਜਾਂਦਾ।
ਤੇ
ਜਿੱਥੇ ਮਰਜ਼ੀ ਡਿਲੀਵਰੀ ਕਰਵਾ ਲਓ, ਡਿਲੀਵਰੀ ਆਪਣੀ ਅਵੇਲੇਬਲ ਆ।
ਠੀਕ ਹੈ, ਬਾਈ ਨੇ ਦੱਸ ਹੀ ਦਿੱਤਾ। ਬਾਈ ਦਾ ਕੰਟੈਕਟ ਨੰਬਰ ਨੀਚੇ ਵੀਡੀਓ ਚੱਲਦਾ ਰਹੂਗਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ ਨਾ। ਬਾਕੀ ਮੈਂ ਬਾਈ ਦੇ ਕਾਰਡ ਤੇ ਵੀ ਮਾਰੀ ਦੇਵਾਂ ਨਿਗਾਹ, ਤੁਸੀਂ ਇੱਥੋਂ ਨੰਬਰ ਚੱਕ ਸਕਦੇ ਹੋ ਤੇ ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਓਕੇ ਕਮਲ ਬਾਈ।
ਠੀਕ ਆ ਵੀਰ ਜੀ, ਓਕੇ।